ਵੈਸੇ ਤਾਂ ਸ਼ਰਾਬ ਕਹਿੰਦੇ ਪੀਣੀ ਸਿਹਤ ਲਈ ਹਾਨੀਕਾਰਕ ਆ, ਪਰ ਮੈਂ ਕੱਲ੍ਹ ਇੱਕ ਪੋਡਕਾਸਟ ਦੇਖਿਆ, ਉਹਦੇ ਵਿੱਚ ਵੀਰ ਇੱਕ ਕਹਿ ਰਿਹਾ ਕਿ ਸ਼ਰਾਬ ਪੀਣੀ ਸਿਹਤ ਲਈ ਲਾਭਦਾਇਕ ਆ। ਕਿ ਉਹਨੇ ਦੱਸਿਆ ਵੀ ਤਰੀਕਾ ਦੱਸਿਆ ਪੀਣ ਦਾ ਵੀ ਕਿੱਦਾਂ ਜੇ ਤੁਸੀਂ ਪੀਂਦੇ ਆ ਤਾਂ ਇਹ ਤੁਹਾਡੇ ਲਈ ਲਾਹੇਵੰਦ ਵੀ ਹੋ ਸਕਦੀ ਆ। ਤੇ ਮੈਂ ਕਿਉਂ ਨਾ ਤੁਹਾਡੇ ਨਾਲ ਵੀਡੀਓ ਸਾਂਝੀ ਕੀਤੀ ਜਾਵੇ, ਕਿਉਂਕਿ ਜਿਹੜੀਆਂ ਗੱਲਾਂ ਉਸ ਵੀਰ ਨੇ ਕੀਤੀਆਂ, ਮੈਂ ਸੋਚਿਆ ਸਾਡੇ ਬੰਦੇ ਤਾਂ ਅੱਜ ਤੋਂ ਕਈ ਸਾਲ ਪਹਿਲਾਂ ਕਰਦੇ ਆਏ ਆ, ਉਹ ਤਾਂ ਬਹੁਤ ਵੱਡੇ Scientist ਹੋ ਗਏ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਹੋ ਠੀਕ ਠਾਕ ਹੋ, ਚੜ੍ਹਦੀ ਕਲਾ। ਤੁਹਾਨੂੰ ਪਤਾ ਤਾਂ ਲੱਗ ਹੀ ਗਿਆ ਕਿ ਵੀਡੀਓ ਕਿਸ ਮੁੱਦੇ ਤੇ ਆ। ਆਪਾਂ ਪਹਿਲਾਂ ਵੀਡੀਓ ਕੀਤੀਆਂ ਸੀਗੀਆਂ ਇਟਲੀ ਦੇ ਪੇਪਰਾਂ ਬਾਰੇ, ਫਿਰ ਵੀਡੀਓ ਕੁਝ ਕੁ ਕੀਤੀਆਂ ਫੇਸਬੁੱਕ ਨਾਲ ਰਿਲੇਟਡ ਇਨਫੋਰਮੇਸ਼ਨ ਦਿੱਤੀ ਸੀਗੀ, ਤਾਂ ਹੁਣ ਆਪਾਂ ਦੇਣੀ ਆ ਸ਼ਰਾਬ ਦੇ ਮੁਤਾਬਿਕ। ਮੈਂ ਨਾ ਪੋਡਕਾਸਟ ਦੇਖਿਆ, ਉਸ ਪੋਡਕਾਸਟ ਦੇ ਵਿੱਚ ਦੱਸਿਆ ਗਿਆ ਵੀ ਦਾਰੂ ਪੀਣ ਦਾ ਤਰੀਕਾ ਇੱਦਾਂ ਉੱਦਾਂ। ਫਿਰ ਮੇਰੇ ਦਿਮਾਗ 'ਚ ਗੱਲ ਆਈ, ਮੈਂ ਕਿਹਾ ਸਾਡੇ ਬੰਦੇ ਤਾਂ ਅੱਜ ਤੋਂ ਕਈ ਸਾਲ ਪਹਿਲਾਂ ਇਹ ਤਰੀਕਾ ਵਰਤਦੇ ਆਏ ਆ, ਤੇ ਮੈਂ ਕਿਹਾ ਇਹਦਾ ਮਤਲਬ ਕਿ ਉਹ ਤਾਂ ਬਹੁਤ ਵੱਡੇ Scientist ਸੀਗੇ। ਤੇ ਮੈਂ ਹੁਣ ਆਪਣੇ ਭਰਾ ਨੂੰ ਇੱਕ ਨੂੰ ਫੋਨ ਲਾਉਣਾ ਆ ਤੇ ਦੇਖਦੇ ਆ, ਪਰ ਫੋਨ ਚੱਕ ਲੈ, ਚੱਕਦਾ ਬਹੁਤ ਘੱਟ ਹੁੰਦਾ, ਤੇ ਜੇ ਉਹਨੇ ਫੋਨ ਚੱਕ ਲਿਆ ਫਿਰ ਗੱਲਾਂ ਬਾਤਾਂ ਸੁਣਿਓ ਜ਼ਰੂਰ ਤੁਸੀਂ, ਤੁਹਾਡੇ ਨਾਲ ਕੁਝ ਪੁਰਾਣੀਆਂ ਯਾਦਾਂ ਸਾਂਝੀਆਂ ਹੋਣਗੀਆਂ, ਪਤਾ ਨਹੀਂ ਕਿਹੜੀਆਂ ਗੱਲਾਂ ਹੋ ਜਾਣੀਆਂ। ਕੋਈ ਪਲਾਨ ਨਹੀਂ ਹੈਗਾ ਮੇਰਾ ਵੀ ਮੈਂ ਹਾਂ ਆਹ ਗੱਲ ਕਰਨੀ ਆ, ਪਰ ਹਾਂ ਕੁਛ ਕੁ ਦਿਮਾਗ 'ਚ ਹੈਗੀਆਂ ਆ ਵੀ ਜਿੱਦਾਂ ਉਹ ਕਰਦੇ ਹੁੰਦੇ ਸੀ ਉਹ ਗੱਲਾਂ ਮੈਂ ਕਰਨੀਆਂ ਆ। ਤੇ ਤੁਸੀਂ ਵੀਡੀਓ ਦੇਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤੁਹਾਨੂੰ ਮਜ਼ਾ ਆਊਗਾ ਗੱਲਾਂ ਸੁਣ ਕੇ। ਸਹੀ ਆ, ਹੁਣ ਕਾਲ ਲਾਉਣਾ ਤੇ ਦੇਖਦੇ ਆ ਫੋਨ ਚੱਕਦਾ ਜਾਂ ਨਹੀਂ। ਚੱਕ ਲਾ ਬਾਬਾ। ਹੈਲੋ, ਸਤਿ ਸ੍ਰੀ ਅਕਾਲ ਬਾਬਾ ਜੀ।
ਹੈਲੋ। ਉਹ ਸਤਿ ਸ੍ਰੀ ਅਕਾਲ। ਬਸ ਵਧੀਆ ਵਧੀਆ।
ਮੈਂ ਕਿਹਾ ਬਾਬਾ ਗੇੜਾ ਲੈ ਕੇ ਨਾ ਗਿਆ ਹੋਵੇ ਕਿਤੇ, ਜਿਹੜਾ ਫੋਨ ਨਹੀਂ ਚੱਕਦਾ।
ਉਹ ਨਹੀਂ ਆਇਆ ਹੀ ਸੀਗਾ ਰਾਤ ਯਾਰ, ਤਾਂ ਸੁੱਤਾ ਹੀ ਉੱਠਿਆ, ਥੋੜੀ ਦੇਰ ਹੋਈ ਹੈ।
ਮੈਂ ਠਾਲਿਆ ਤਾਂ ਨਹੀਂ ਸੁੱਤਾ?
ਨਹੀਂ ਨਹੀਂ, ਬਾਥਰੂਮ ਚ ਆਉਂਦਾ ਸੀ, ਉਹਨੇ ਨੂੰ ਕੱਟਿਆ ਗਿਆ, ਫਿਰ ਦੁਬਾਰੇ ਆ ਗਿਆ। ਹੋਰ ਹੋਰ ਸੁਣਾ, ਕਿੱਦਾਂ ਨਿਆਣੇ, ਕਿੱਦਾਂ, ਠੀਕ ਆ?
ਸਹੀ ਹੈ, ਸਹੀ ਹੈ, ਵਧੀਆ ਵਧੀਆ, ਤੁਸੀਂ ਸੁਣਾਓ ਕਿੱਦਾਂ
ਬਸ ਅਸੀਂ ਵੀ ਠੀਕ ਠਾਕ।
ਕੰਮ ਕਾਰ ਚੱਲੀ ਜਾਂਦਾ? ਵਧੀਆ,
ਹਾਂ, ਚੱਲੀ ਜਾਂਦਾ ਤੋਰੀ ਫੁਲਕਾ ਭਰਾਵਾ।
ਚਲੋ ਵਧੀਆ, ਚੱਲਣਾ ਚਾਹੀਦਾ ਆ। ਬਾਬਾ ਮੈਂ ਮੈਂ ਨਾ ਕੱਲ੍ਹ ਇੱਕ ਵੀਡੀਓ ਦੇਖੀ, ਮੈਂ ਹੈਰਾਨ ਹੋ ਗਿਆ।
ਹਾਂ।
ਮੇਰਾ ਤਾਂ ਜੀ ਕੀਤਾ ਤੈਨੂੰ ਫੋਨ ਲਾਉਣ ਨੂੰ।
ਹੂੰ। ਅੱਛਾ।
ਹਾਂ, ਮੈਂ ਹੈਰਾਨ ਹੋ ਗਿਆ, ਮੈਨੂੰ ਪਤਾ ਹੀ ਨਹੀਂ ਵੀ ਸਾਡਾ ਬੰਦਾ ਏਡਾ ਵੱਡਾ Scientist ਆ।
ਹਾਂ, ਦੱਸੋ।
ਮੈਂ ਮੈਨੂੰ ਇੱਕ ਗੱਲ ਦੱਸ, ਸੱਚ ਮੈਨੂੰ ਚੇਤਾ ਆਇਆ, ਆਪਣੇ ਨਾ ਹਵੇਲੀ ਦੇ ਬਾਹਰ ਇੱਕ ਬੂਟਾ ਇੱਕ ਬੂਟਾ ਹੁੰਦਾ ਸੀ
ਹਾਂ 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 ਹਾਂ।
ਜਿਹਦੇ ਅਕਸਰ ਪੱਤੇ ਤੁਹਾਡੀ ਜੇਬ ਚੋਂ ਪਾਏ ਜਾਂਦੇ ਸੀ। ਉਹ
ਆ- ਆਹੋ ਆਹੋ, ਪਾਈ ਜਾਂਦੇ ਸੀ। ਉਹ ਤਾਂ ਕਰਦੇ ਵੀ ਧੋਣ ਲੱਗੇ ਵੀ ਜੇਬਾਂ ਚੋਂ ਕੱਢਦੇ ਹੁੰਦੇ ਸੀ ਸੁੱਕੇ ਹੋਏ।
ਉਹ ਉਹ ਕਾਹਦਾ ਬੂਟਾ ਸੀਗਾ ਉਹ?
ਨਿੰਬੂ ਦਾ ਹੀ ਸੀਗਾ, ਗੱਲ ਗੱਲ ਜੀ ਇਹਦਾ ਸੀਗਾ, ਮੋਟੇ ਨਿੰਬੂ ਨੀ ਹੁੰਦੇ ਜਿਹੜੇ, ਗੱਲ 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 ਦਾ ਸੀਗਾ।
ਗਲ ਗਲ ਦਾ ਸੀ, ਗਲ ਗਲ ਦਾ, ਹਾਂ ਗਲ ਗਲ ਦਾ ਸੀਗਾ। ਹਾਂ, ਮੈਂ ਤਾਂ ਸੋਚਿਆ, ਮੈਂ ਕਿਹਾ ਵੀ ਸਾ ਅੱਛਾ, ਉਹ ਮੈਂ ਸੋਚਿਆ, ਮੈਂ ਕਿਹਾ ਸਾਡੇ ਬੰਦੇ ਤਾਂ ਏਡੇ ਵੱਡੇ Scientist ਸੀਗੇ, ਮੈਨੂੰ ਅੱਜ ਪਤਾ ਲੱਗਾ।
ਹਾਂ, ਹੁਣ ਤਾਂ ਵੱਢ ਵੁੱਢ ਦਿੱਤਾ ਹੈਗਾ ਨਹੀਂ। ਹਾਂ। ਉਹ ਸਾਲਾ ਕੋਈ ਲੱਭੇ ਨਾ, ਨਿੰਬੂ ਦਾ ਪੱਤਾ ਥੋੜਾ ਕਰਾਰਾ ਹੁੰਦਾ, ਮੂੰਹ ਹੀ ਪਾ ਲਈਦਾ ਸੀ।
ਪਤਾ ਗੱਲ ਕੀ ਹੋਈ?
ਉਹ ਹੁਣ ਵੀ ਪਾ ਲਈਦਾ ਕਈ ਵਾਰੀ।
ਹਾਂ, ਮੈਂ ਉਹੀ ਦੱਸਦਾ, ਮੈਂ ਕਿਹਾ ਸਾਡੇ ਬੰਦੇ ਅੱਜ ਤੋਂ ਦਸ ਪੰਦਰਾਂ ਸਾਲ ਵੀਹ ਸਾਲ ਪਹਿਲਾਂ ਜਿਹੜੀਆਂ ਗੱਲਾਂ ਕਰਦੇ ਆਏ ਆ, ਅਸੀਂ ਅੱਜ ਦੇਖ ਰਹੇ ਸੁਣ ਰਹੇ ਆ। ਮੈਂ ਨਾ ਇੱਕ
ਸਾਲੇ ਹੁਣ ਆਯੁਰਵੈਦਿਕ ਵਾਲੇ ਦੱਸਦੇ ਕਿ ਨਿੰਬੂ ਦੇ ਅਮਰੂਦ ਦੇ ਪੱਤੇ ਚੱਬਿਆ ਕਰੋ।
ਨਾ ਮੈਂ ਨਾ ਕੱਲ
ਸਾਨੂੰ ਕੁਦਰਤੀ ਡਾਕਟਰ ਭੇਜਿਆ ਸੀ ਰੱਬ ਨੇ।
ਮੈਂ ਕੱਲ ਵੀਡੀਓ ਇੱਕ ਦੇਖਦਾ ਸੀ, ਪੋਡਕਾਸਟ ਕਿਸੇ ਬੰਦੇ ਦਾ, ਉਹ ਵੀ ਇਦਾਂ ਨਾ ਕਹਿ ਦਈਏ ਕਿ ਆਪਣੇ ਜਿਹੜੇ ਅੱਜ ਕੱਲ੍ਹ ਦੇ ਡਾਕਟਰ ਬਣੇ ਆ, ਉਹ ਸੀਗਾ ਮੁੰਡਾ। ਤੇ ਉਹ ਦੱਸੇ ਕਹਿੰਦਾ ਵੀ ਜਦੋਂ ਤੁਸੀਂ ਪੈਗ ਲਾਉਨੇ ਆ ਨਾ, ਕਹਿੰਦਾ ਪੈਗ, ਉਹਨੇ ਚੱਲ ਜਿਹੜੀ ਗਲ ਚੀਜ਼ ਜਿਹੜੀ ਗਲਤ ਕਹਿਤੀ ਉਹ ਇਹ ਕਹਿਤੀ ਕਿ ਤੀਹ ਐਮ ਐਲ।
ਹਾਂ ਹਾਂ ਹਾਂ।
ਮੈਂ ਕਿਹਾ ਤੀਹ ਐਮ ਐਲ ਦਾ ਸਾਡੇ ਬੰਦੇ ਚਮਚੇ 'ਚ ਹੀ ਪਾ ਲੈਣਾ, ਤੇ ਇੰਨੇ ਕਿਤੇ ਨਿਆ
ਥਰਟੀ ਐਮ ਐਲ ਤੇ ਖੰਘ ਹੋਈ ਤਾਂ ਨਿਆਣੇ ਨੂੰ ਦੇ ਦੀਦਾ ਆ।
ਉਹੀ ਤਾਂ ਗੱਲ ਕਰਦਾ। ਮੈਂ ਕਿਹਾ ਵੀ ਉਹ ਕਹਿੰਦਾ ਵੀ ਤੀਹ ਐਮ ਐਲ ਪੀਣੀ ਚੰਗੀ ਹੈ ਕਿ ਦਾਰੂ ਦੇ ਨਾਲ, ਕਹਿੰਦਾ ਮੀਟ ਆਂਡਾ ਜਿਹੜਾ ਖਾਣਾ ਬਹੁਤ ਮਾੜਾ। ਮੈਂ ਫੇਰ ਸੋਚਿਆ ਵੀ ਸਾਡੇ ਬੰਦੇ ਪੱਤੇ ਕਿਉਂ ਖਾਂਦੇ ਸੀ। ਮੈਂ
ਤਾਂ ਹੀ ਹਜੇ ਤੱਕ ਕੱਢੀ ਜਾਂਦੇ ਆ।
ਮੈਂ ਸੋਚਿਆ, ਮੈਂ ਕਿਹਾ ਜੇ ਕਿਤੇ ਹਾਤੇ ਤੇ ਬਹਿਣਾ ਇਹਨਾਂ ਨੇ, ਜੇ ਆਂਡੇ ਲੈ ਲੈਣੇ, ਉਹ ਮੇਰੇ ਵਰਗੇ ਨੂੰ ਕਹਿਣਾ ਤੂੰ ਖਾ ਲਾ, ਅਸੀਂ ਮੂਲੀਆਂ ਨੇ ਪੇ ਪੈਗ ਲਾ ਲੈਣਾ। ਮੈਂ ਕਿਹਾ ਜੀ ਹੁਣ ਸਮਝ ਆਈ ਮੈਨੂੰ।
ਓ ਯਾਰ ਤੂੰ ਆਪੇ ਹੀ ਦੇਖ ਲੈ, ਹੁਣ ਸਾਰੀ ਦੁਨੀਆ ਚੀਕ ਚੀਕ ਕੇ ਕਹਿੰਦੀ ਤੁਸੀਂ ਨਿੰਮ ਦੇ ਪੱਤੇ ਦੋ ਲੈ ਲਓ, ਦੋ ਅਮਰੂਦ ਦੇ ਲੈ ਲਓ, ਦੋ ਨਿੰਬੂ ਦੇ ਲੈ ਲਓ, ਤੁਲਸੀ ਦੇ ਲੈ ਲਓ, ਪੁਦੀਨੇ ਦੇ ਲੈ ਲਓ, ਇਹਦਾ ਸਾਲੇ ਦਾ ਜੂਸ ਬਣਾ ਕੇ ਪੀਓ।
ਉਹ ਮੈਂ ਨਾ
ਸਾਡੇ ਲੀਵਰ ਗੁਰਦਿਆਂ ਨੂੰ ਕੀ ਹੋਣਾ, ਅਸੀਂ ਤੇ ਨਿੱਕਿਓ ਲਾ ਸਿਆਣੇ ਸੀ।
ਮੈਂ ਕੱਲ ਜਦੋਂ ਨਾ ਪੋਡਕਾਸਟ ਦੇਖਿਆ, ਮੈਨੂੰ ਤੇਰਾ ਚਿਹਰਾ ਮੇਰੇ ਮੂਹਰੇ ਆ ਗਿਆ। ਮੈਂ ਕਿਹਾ ਯਾਰ ਹੱਦ ਹੋ ਗਈ। ਮੈਂ ਕਿਹਾ ਮੈਂ ਕਿਹਾ ਜਦੋਂ ਕਿਤੇ ਜਾਣਾ ਨਾ ਕਿਤੇ ਇਹਨਾਂ ਨੇ ਪੈਗ ਲਾਉਣਾ ਹੁਣ ਉੱਥੋਂ ਦੋ ਆਂਡੇ ਲੈਣੇ, ਇਹਨੇ ਕਹਿਣਾ ਲੈ ਤੂੰ ਆਂਡਾ ਖਾ ਲਾ, ਅਸੀਂ ਮੂਲੀ ਨਾਲ ਹੀ ਪੈਗ ਲਾ ਲੈਣਾ। ਮੈਂ ਸੋਚਣਾ, ਮੈਂ ਕੱਲ ਸੋਚਿਆ, ਮੈਨੂੰ ਹਾਸਾ ਵੀ ਆਵੇ ਬੈਠੇ ਨੂੰ। ਮੈਂ ਕਿਹਾ ਦੱਸ, ਮੈਂ ਕਿਹਾ ਸਾਡੇ ਬੰਦੇ ਸਦੀਆਂ ਦੇ ਪੁਰਾਣੇ Scientist ਆ ਇਹ।
ਇਹ ਹੁਣ ਪੜ੍ਹ ਲਿਖ ਕੇ ਬਣੇ, ਅਸੀਂ ਰੱਬ ਵੱਲੋਂ ਸੀਗੇ ਵਰਦਾਨੀ ਬੰਦੇ।
ਉਹੀ ਤਾਂ ਗੱਲ ਆ, ਮੈਂ ਕੱਲ ਦਾ ਮੇਰੇ ਦਿਮਾਗ 'ਚ ਘੁੰਮੀ ਜਾਵੇ, ਮੈਂ ਕਿਹਾ ਕਮਾਲ ਦੀ ਗੱਲ ਆ ਬਈ। ਇਹ ਮੈਨੂੰ ਚੇਤਾ ਆ ਗਿਆ, ਮੈਂ ਕਿਹਾ
ਉਹ ਸੀਤਾ ਵੀ ਆ ਕੇ ਹੱਥਾਂ ਦੋ ਤੁਸੀਂ ਦੋਨਾਂ ਨੇ ਪੱਤੇ ਮੁਕਾ ਦੇਣੇ ਇਹਦੇ।
ਉਹੀ ਤੇ ਮੈਂ ਕੱਲ ਜਦੋਂ ਵੀਡੀਓ ਦੇਖੀ, ਸੱਚੀ ਮੇਰਾ ਪਹਿਲਾਂ ਤੇਰਾ ਚਿਹਰਾ ਮੇਰੇ ਮੂਹਰੇ ਆਇਆ।
ਹਾਂ,
ਫਿਰ ਮੈਨੂੰ ਫਿਰ ਮੈਂ ਸੋਚਦਾ
ਏਦਾਂ ਦੀ ਵੀਡੀਓ ਦੇਖ ਕੇ ਜ਼ਿਆਦਾਤਰ ਲੋਕਾਂ ਨੂੰ ਸਾਡਾ ਹੀ ਚਿਹਰਾ ਯਾਦ ਆਉਂਦਾ ਆ।
ਨਹੀਂ, ਮੈਂ ਪੱਤਿਆਂ ਤੋਂ ਚੇਤਾ ਆਇਆ, ਪੱਤਿਆਂ ਦੀ ਗੱਲ ਤੋਂ। ਮੈਂ ਕਿਹਾ ਇਹ ਪੱਤੇ ਖਾਂਦੇ ਹੁੰਦੇ ਸੀਗੇ।
ਹੂੰ ਆਹੋ।
ਹੋਰ ਜਦੋਂ ਕਿਹਾ ਵੀ ਨਾ ਮੀਟ ਆਂਡਾ ਬਹੁਤ ਮਾੜਾ ਆ, ਕਹਿੰਦਾ ਵੀ ਤੁਸੀਂ ਤੀਹ ਐਮ ਐਲ ਦਾ ਇੱਕ ਪੈਗ ਜਾਂ ਦੋ ਪੈਗ ਲਾਓ। ਮੈਂ ਕਿਹਾ ਚਲੋ ਇਹ ਤਾਂ ਗੱਲ ਝੂਠੀ ਆ, ਮੈਂ ਕਿਹਾ ਵੀ ਇਹ ਤਾਂ ਨਹੀਂ ਗਲਤ ਹੈਗੀ ਗੱਲ ਇਹ ਤਾਂ।
ਹੂੰ। ਪੱਤਿਆਂ ਪੁੱਤਿਆਂ ਵਾਲੀ ਠੀਕ ਹੈ।
ਪੱਤਿਆਂ ਵਾਲੀ ਠੀਕ ਆ। ਨਹੀਂ ਉਹ ਕਹਿੰਦਾ ਮੀਟ ਆਂਡਾ ਜਿਹੜਾ ਵੀ ਸ਼ਰਾਬ ਦੇ ਨਾਲ ਪੀਣਾ ਬਹੁਤ ਮਾੜਾ, ਖਾਣਾ ਬਹੁਤ ਮਾੜਾ ਆ। ਤੇ ਮੈਂ ਕਿਹਾ ਫਿਰ ਤਾਂ ਹੀ ਸਾਡੇ ਬੰਦੇ ਇਹਨਾਂ ਨੂੰ ਪਤਾ ਸੀ ਇਹਨਾਂ ਚੀਜ਼ਾਂ ਦਾ।
ਤਦੇ ਹੁਣ ਤੱਕ ਤੰਦਰੁਸਤ ਤੁਰੇ ਫਿਰਦੇ ਨਾ, ਚੜਾਈ ਤੇ ਕਰ ਜਾਂਦੇ।
ਹਾਏ ਰੱਬਾ, ਮੈਂ ਕਿਹਾ ਅੱਜ ਮੈਂ ਸੋਚਦਾ ਸੀ ਕੱਲ ਦਾ, ਮੈਂ ਕਿਹਾ ਕਦੋਂ ਸਵੇਰ ਹੋਣੀ ਆ ਤਾਂ ਮੈਂ ਫੋਨ ਲਾਉਣਾ।
ਵਾਹਿਗੁਰੂ ਬਾਬਾ।
ਹੁਣ ਵੀ ਇੱਕ ਦਿਨ ਖਾਧਾ ਯਾਰ ਮੈਂ ਉੱਥੇ ਪੱਟੀ, ਮੇਰਾ ਦੋਸਤ ਆ ਇੱਥੇ ਵਕੀਲ, ਤੇ ਉਹਦੇ ਮੁੰਡੇ ਦਾ ਜਨਮ ਦਿਨ ਸੀਗਾ ਆਹ ਤੀਹ ਤਰੀਕ ਨੂੰ।
ਅੱਛਾ। ਹਾਂ। ਅੱਛਾ ਅੱਛਾ।
ਮੈਂ ਸ਼ਾਮਾਂ ਜੀਆਂ ਨੂੰ ਗਿਆ ਤਾਂ ਆਉਣਾ ਸੀਗਾ ਇੱਧਰ ਨੂੰ, ਮੈਂ ਪੰਜਾਬ ਨੂੰ, ਤੇ ਉਦਣ ਹੀ ਰਾਤ ਨੂੰ ਮੁੜ ਕੇ ਆਉਣਾ।
ਅੱਛਾ ਅੱਛਾ।
ਮੈਂ ਇੱਥੋਂ ਜਾਂਦੇ ਜਾਂਦੇ ਠੇਕੇ ਤੋਂ ਵਧੀਆ ਲੈ ਕੇ ਤੇ ਰੱਖ ਲਿਆ, ਕਿਉਂਕਿ ਉਹ ਤਾਂ ਕੋਈ ਪੀਂਦਾ ਨੀਗਾ।
ਹਾਂ।
ਉਹ ਮੈਨੂੰ ਨਾਲ ਕੁਛ ਲੈਣ ਦਾ ਚੇਤਾ ਨਾ ਰਿਹਾ, ਗਲਾਸ ਤੇ ਗੱਡੀ 'ਚ ਡਿਸਪੋਜ਼ਲ ਪਏ ਹੁੰਦੇ, ਪਾਣੀ ਪਿਆ ਹੁੰਦਾ ਉੱਥੇ ਬਾਹਰ ਉਹਨਾਂ ਦੇ ਨਿੰਬੂ ਦਾ ਪੱਤਾ ਆ।
ਠੀਕ ਹੈ, ਠੀਕ ਹੈ।
ਮੈਂ ਪਿਛਲੀ ਤੀਹ ਤਰੀਕ ਨੂੰ ਖਾ ਕੇ ਹਟਿਆ। ਮੈਂ ਦੇਖਾਂ ਇੱਧਰ ਤੇ ਯਾਰ ਹੁਣ ਭੈਣ ਜਿੱਥੇ ਦੁਕਾਨ ਵੀ ਨਹੀਂ ਲੱਗੇ, ਉਹ ਜਾਣਾ ਪੈਣਾ ਪਰੇ ਨੂੰ ਤੁਰ ਕੇ, ਗਲੀ ਦੀ ਸ਼ਿਕਾਰ ਆ ਉਹਨਾਂ ਦਾ।
ਹਾਂ।
ਤੇ ਦੇਖਿਆ, ਮੈਂ ਕਿਹਾ ਹਾਂ ਯਾਰ ਆਹ ਹੈ ਤਾਂ ਆਪਣਾ ਭੈਣ ਪੁਰਾਣਾ ਜੁਗਾੜ, ਦੋ ਤਿੰਨ ਤੋੜ ਵਿੱਚ ਰੱਖ ਲੈ ਗੱਡੀ ਦੇ।
ਹਾਂ, ਸਹੀ ਹੈ, ਸਹੀ ਹੈ।
ਮੈਂ ਕਿਹਾ ਠੀਕ ਆ।
ਹਾਂ, ਮੈਂ ਜਦੋਂ ਨਾ ਮੈਂ ਵੀਡੀਓ ਦੇਖਾਂ ਤੇ ਮੈਨੂੰ
ਉਦੋਂ ਮੈਨੂੰ ਵੀ ਚੇਤਾ ਆਇਆ ਹਵੇਲੀ ਵਾਲੇ ਉਹਦਾ ਯਾਰ, ਤੇ ਮੈਂ ਕਿਹਾ ਯਾਰ ਉੱਥੇ ਹਵੇਲੀ ਖਾਂਦੇ ਹੁੰਦੇ ਸੀ, ਹੁਣ ਲੱਭਾ ਆ ਕੇ।
ਅੱਛਾ ਹਾਂ। ਹਾਂ, ਮੈਨੂੰ ਉਹ- ਮੈਨੂੰ ਬੂਟੇ ਦਾ ਚੇਤਾ ਆਵੇ, ਮੈਂ ਜਦੋਂ ਨਾ ਵੀਡੀਓ ਸੁਣਾ ਤੇ ਮੈਨੂੰ ਚੇਤਾ ਆਈ ਜਾਵੇ, ਮੈਂ ਕਿਹਾ ਦੱਸ।
ਹੁਣ ਤਾਂ ਪੱਟ ਦਿੱਤਾ ਖਨੀ ਹੈ ਨੀਗਾ।
ਮੈਂ ਕਿਹਾ ਜਦੋਂ ਉਹਨੇ ਤੀਹ ਐਮ ਐਲ ਦੀ ਗੱਲ ਕਹੀ ਨਾ, ਮੈਨੂੰ ਜੱਗੀ ਭਾਈ ਦਾ ਜਦੋਂ ਆਪਰੇਸ਼ਨ ਹੋਇਆ ਉਹ ਚੇਤੇ ਆ ਗਿਆ। ਤੇ ਮੈਂ
ਅੱਛਾ।
ਮੈਂ ਕਿਹਾ ਜਦੋਂ ਆਰਥੋਨੋਵਾ ਹਸਪੀਟਲ ਕਿਹੜਾ ਸੀ, ਉਹਦੇ ਬਾਹਰ ਆਪਾਂ ਗਏ ਸੀਗੇ, ਉੱਥੇ ਹਾਤਾ ਜਿਹਾ ਸੀ। ਤੇ ਮੈਂ ਕਿਹਾ ਉਹ ਤੀਹ ਐਮ ਐਲ ਦੇ ਲੱਗਦੇ, ਉਹ ਤਾਂ ਉਹ ਜਿਹੜੀ ਉਹ ਬੋਤਲ ਸੀਗੀ ਉਹ ਪਾਨ ਲੈਚੀ ਵਾਲੀ ਦੀ, ਉਹ ਪੈ ਗਈ ਇੱਕ ਕੀਤਾ।
ਆਹੋ। ਇੱਕ ਆਹੋ ਇੱਕੋ ਹੀ ਪਾਈਏ ਦਾ।
ਉਹ ਦੇਖੇ ਲਾ- ਲਾਗੇ ਖੜਾ ਬੰਦਾ ਦੇਖਿਓ ਮੂੰਹ ਵੱਲ ਵੀ, ਹਾਂ ਕੀ ਹੋਇਆ, ਇੱਕੋ ਵਾਰੀ ਸੱਟ ਲਈ ਅੰਦਰ ਸਾਰੀ।
ਹਾਂ।
ਮੈਂ ਕਿਹਾ ਕਿਹੜੇ ਤੀਹ ਐਮ ਐਲ ਦੀ ਗੱਲ ਕਰਦੇ ਹੋ, ਤੀਹ ਦੇ ਨਾਲ ਤੂੰ ਜ਼ੀਰੋ ਲਾਉਣੀ ਭੁੱਲ ਗਿਆ ਮਿੱਤਰਾ।
ਗਲੂਕੋਜ਼ ਲੰਗੇ ਤੇ ਪਲਾਤੀ ਸੀ ਉਹਨੂੰ ਅੰਦਰ ਲਿਜਾ ਕੇ,
ਹਾਂ, ਉਹਨੇ ਏਸੀ ਦੇ ਉੱਤੇ ਰੱਖੀ ਸੀ।
ਆਪਰੇਸ਼ਨ ਹੋਏ ਤੇ।
ਹਾਂ, ਮੈਂ ਕਿਹਾ ਤੀਹ ਐਮ ਐਲ ਦੇ ਨਾਲ ਇੱਕ ਜ਼ੀਰੋ ਹੋਰ ਲਾ, ਤਿੰਨ ਸੌ ਐਮ ਐਲ ਕਰ, ਫੇਰ ਗੱਲ ਬਣਨੀ ਆ। ਮੈਂ ਜਦੋਂ ਚੇਤਾ ਆਇਆ ਨਾ, ਮੈਂ ਕਿਹਾ ਵੀ ਮੈਂ ਸਵੇਰ ਆਊਗੀ ਤੇ ਮੈਂ ਕਿਹਾ ਫੋਨ ਲਾਉਣੇ, ਨਾਲੇ ਗੱਲਾਂ ਮਾਰਦੇ ਆ।
ਸਹੀ ਗੱਲ ਆ।
ਮੈਨੂੰ ਇਹ ਸੀਗਾ ਮੈਂ ਕਿਤੇ ਗੇੜਾ ਲੈ ਕੇ ਨਾ ਗਿਆ ਹੋਵੇ, ਤੇ ਮੈਂ ਕਿਹਾ ਫੇਰ ਰਹਿ ਜਾਣਾ ਆ।
ਵਾਹਿਗੁਰੂ। ਰਾਤ ਹੀ ਆਇਆ ਸੀਗਾ, ਰਾਤੀ ਆਇਆ ਸੀਗਾ, ਕੱਲ ਕਰਦਾ ਫੇਰ ਨਹੀਂ ਸੀ ਚੱਕ ਹੋਣਾ।
ਅੱਛਾ ਅੱਛਾ।
ਹੁਣ ਵੀ ਜੇ ਘੰਟਾ ਡੇਢ ਘੰਟਾ ਪਹਿਲਾਂ ਕਰਦਾ ਫੇਰ ਵੀ ਨਹੀਂ ਚੱਕ ਹੋਣਾ, ਸਾਇਲੈਂਟ ਤੇ ਲਾ ਕੇ ਸੁੱਤਾ।
ਹਾਂ ਹਾਂ, ਨਹੀਂ ਮੈਂ ਫੇਰ ਮੇਰਾ ਟਾਈਮ ਹੋ ਜਾਂਦਾ ਨਾ, ਮੈਂ ਇਸ ਵੇਲੇ ਯਾਨੀ ਕਿ ਮੇਰਾ ਸਮਝ ਲਓ ਦਿਨ ਸਟਾਰਟ ਹੁੰਦਾ, ਹੁਣ ਸਾਢੇ ਨੌ ਵੱਜ ਗਏ ਆ।
ਆਹੋ ਠੀਕ ਹੈ, ਠੀਕ ਆ, ਠੀਕ ਆ।
ਤੇ ਸਵੇਰੇ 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 ਹੁੰਦਾ ਆ ਕੰਮ ਤੇ ਜਾਣ ਦਾ ਹੁੰਦਾ ਆ, ਮੈਂ ਥੋੜਾ ਲੇਟ ਜਾਣਾ ਆ। ਤੇ ਰਜਵਿੰਦਰ ਚਲ ਗਈ ਆ, ਨਿਆਣੇ ਤੋਂ ਸਾਰਿਆਂ ਨੂੰ ਮੈਂ ਤੋਰ ਦਿੱਤਾ ਆ।
ਅੱਛਾ ਅੱਛਾ। ਅੱਛਾ ਅੱਛਾ।
ਤੇ ਮੈਂ ਹੁਣ ਬੈਠਾ ਸਹੀ, ਮੈਂ ਬੈਠਾ ਵੀਡੀਓ ਬਣਾ ਰਿਹਾ, ਹੁਣ ਤੇਰੇ ਨਾਲ ਜਿਹੜੀ ਗੱਲਬਾਤ ਹੋ ਰਹੀ ਆ ਇਹ ਵੀ ਰਿਕਾਰਡ ਹੋ ਰਹੀ ਆ।
ਠੀਕ ਠੀਕ ਆ, ਠੀਕ ਆ। ਕਰ ਲਾ ਭਰਾਵਾ, ਰਿਕਾਰਡ ਕਰ ਲਾ।
ਮੈਂ ਕਿਹਾ ਜੇ ਗੱਲਾਂ ਬਾਤਾਂ ਸਾਂਝੀਆਂ ਕਰਨੀਆਂ ਚਾਹੀਦੀਆਂ, ਪੁਰਾਣੀਆਂ ਪਤਾ ਲੱਗਦਾ।
ਅਰੇ ਯਾਰ ਸਹੀ ਗੱਲ ਆ, ਵਾਕਈ ਬੜੇ ਪੱਤੇ ਖਾਦੇ ਅਸੀਂ।
ਅਸੀਂ ਅਸੀਂ ਤਾਂ ਹੀ ਜਿਹੜੀਆਂ ਵੀਡੀਓ ਵੀ ਬਣਾਉਂਦੇ ਹੁੰਦੇ ਆ, ਜ਼ਿਆਦਾਤਰ ਉਹਦੇ ਵਿੱਚ ਗੱਲਾਂ ਪੁਰਾਣੀਆਂ ਹੁੰਦੀਆਂ ਆ, ਗੱਲਾਂ ਕਰੀਦੀਆਂ ਆ ਵੀ ਚਲੋ ਪਤਾ ਲੱਗਦਾ ਕਿਸੇ ਨੂੰ।
ਉਹ ਮੈਨੂੰ ਵੀ ਉਧਰ ਯਾਰ ਤੀਹ ਤਰੀਕ ਨੂੰ ਚੇਤਾ ਆਇਆ ਉੱਥੇ ਜਾ ਕੇ, ਮੈਂ ਦੇਖਿਆ ਨਾ ਜਦੋਂ ਇੱਧਰ ਉੱਧਰ, ਮੈਂ ਕਿਹਾ ਯਾਰ ਦੁਕਾਨ ਵੀ ਨੀ ਦੀਦੀ ਲਾਗੇ ਬੰਨੇ ਕੋਈ।
ਅਹ
ਤੇ ਹੁਣ ਮੈਂ ਕਿਹਾ ਯਾਰ ਪੈਗ ਕਰ, ਉਹਨੇ ਨੂੰ ਮੈਨੂੰ ਬੂਟਾ ਦੇਖ ਗਿਆ।
ਸਾਡੀ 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 ਜੱਦੀ ਖੁਰਾਕ ਹੈ।
ਮੈਂ ਤਿੰਨ ਚਾਰ ਪੱਤੇ ਤੋੜੇ, ਗੱਡੀ ਦੇ ਵਿੱਚ ਰੱਖ ਲਏ। ਆਹੋ।
ਚਲੋ ਠੀਕ ਹੈ, ਫਿਰ ਕਰੋ ਤੁਸੀਂ ਵੀ ਕੰਮ ਕਾਰ।
ਚੱਲ ਹਾਂ ਹਾਂ, ਓਕੇ ਓਕੇ ਜੀ ਬਾਬੂ ਜੀ, ਸਾਡਾ ਤਾਂ ਹੋ ਜਾਣਾ ਤਿੰਨਾਂ ਕੁ ਘੰਟਿਆਂ ਤੱਕ ਟਾਈਮ ਪੱਤੇ ਖਾਣ ਦਾ।
ਓਕੇ ਓਕੇ ਓਕੇ। ਹਾਂ, ਸਹੀ ਹੈ, ਸਹੀ ਹੈ। ਚਲੋ ਲਾਓ ਤੁਸੀਂ ਵੀ ਜੁਗਾੜ ਆਪਦਾ, ਕਰੋ ਇਕੱਠਾ ਹੁਣ ਤੋਂ ਹੀ, ਤੇ ਮੈਂ ਵੀ ਕੱਢਿਆ ਵਾਂ ਗੇੜਾ ਮਾੜਾ ਜਿਹਾ।
ਠੀਕ ਹੈ ਠੀਕ ਹੈ ਬਾਬੇ, ਠੀਕ ਹੈ।
ਸਹੀ ਹੈ।
ਹਾਂ, ਚੰਗਾ ਚੰਗਾ।
ਓਕੇ ਓਕੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹਾਂਜੀ, ਇਹ ਸੀ ਸਾਡੀਆਂ ਕੁਝ ਗੱਲਾਂ ਬਾਤਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀਗੀਆਂ, ਕੁਝ ਪੁਰਾਣੀਆਂ ਯਾਦਾਂ। ਤੇ ਕਿੱਦਾਂ ਲੱਗੀਆਂ ਸਾਡੀਆਂ ਅੱਜ ਦੀ ਇਹ ਗੱਲਬਾਤ? ਕਿਉਂਕਿ ਮੈਂ ਜਦੋਂ ਪੋਡਕਾਸਟ ਦੇਖਿਆ ਸੀਗਾ ਨਾ, ਤਾਂ ਮੇਰਾ ਦਿਲ ਕੀਤਾ ਸੀਗਾ, ਮੇਰੇ ਸਾਹਮਣੇ ਇੱਕ ਇਹੀ ਚਿਹਰਾ ਆਇਆ ਸੀਗਾ ਪਹਿਲਾਂ ਵੀ ਇਹਦੇ ਨਾਲ ਮੈਂ ਗੱਲ ਕਰਨੀ। ਇਹ ਹੈਗਾ ਮੇਰੇ ਭੂਆ ਦਾ ਪੁੱਤ, ਤੇ ਤੁਹਾਨੂੰ ਪਤਾ ਭੂਆ ਦੇ ਪੁੱਤ ਭਰਾ ਹੀ ਹੁੰਦੇ ਆ, ਤੇ ਸਾਡੀ ਯਾਰੀ ਵੀ ਬਹੁਤ ਆ। ਤੇ ਇਸ ਕਰਕੇ ਮੈਂ ਇਰਾਦਾ ਸੀਗਾ, ਮੈਂ ਕਿਹਾ ਨਾ ਗੱਲ ਕਰਨੀ, ਕਿਉਂਕਿ ਇਹੋ ਜਿਹੇ ਸ਼ੁਗਲ ਮੇਲੇ ਬਹੁਤ ਕਰਦੇ ਹੁੰਦੇ ਸੀਗੇ ਤੇ ਅੱਜ ਵੀ ਕਰੀ ਜਾਂਦੇ ਆ, ਕਿਉਂਕਿ ਇਹ ਉੱਥੇ ਇੰਡੀਆ ਆ ਤੇ ਇਹ ਫੰਕਸ਼ਨ ਇਹਨਾਂ ਦਾ ਚੱਲਦਾ ਰਹਿੰਦਾ। ਅਸੀਂ ਚਲੋ ਕੰਮਾਂ ਕਾਰਾਂ ਦੇ ਵਿੱਚ ਇੱਦਾਂ ਬਿਜੀ ਆ, ਇਹ ਟੈਕਸੀ ਚਲਾਉਂਦਾ ਆ, ਡਰਾਈਵਰ ਆ, ਆਪਦੀਆਂ ਗੱਡੀਆਂ ਇਹਦੀਆਂ, ਤੇ ਇਹ ਕੰਮ ਕਰਦਾ ਆ। ਤੇ ਸਹੀ ਆ ਜੀ, ਤੇ ਮਿਲਦੇ ਆ ਆਪਾਂ ਨੈਕਸਟ ਵੀਡੀਓ ਦੇ ਵਿੱਚ ਤੇ ਕਰਾਂਗੇ ਹੋਰ ਵੀ ਗੱਲਾਂ ਬਾਤਾਂ, ਤੇ ਜਿਉਂਦੇ ਵਸਦੇ ਰਹੋ।